ਸਤਿ ਸ੍ਰੀ ਅਕਾਲ ਜੀ। ਹੋਰ ਮੇਰੇ ਭਰਾ ਸਾਰੇ ਕਿੱਦਾਂ, ਠੀਕ ਆ ਜੀ? ਅੱਜ ਦਾ ਬਲੌਗ ਦਿਖਾ ਲਾਂਗੇ ਤੁਹਾਨੂੰ Hoshiarpur ਦਾ ਮਹਾਨ ਕੀਰਤਨ ਦਰਬਾਰ, ਜਿਹੜਾ ਰੋਸ਼ਨ ਗਰਾਉਂਡ ਦੇ ਵਿੱਚ ਹੁੰਦਾ ਆ। ਤੇ ਆਪਣੇ ਜਿੰਨੇ ਵੀ ਨੌਜਵਾਨ ਕਲੱਬ ਦੇ ਮੁੰਡੇ ਆ, ਤੇ ਉੱਥੇ ਸਾਡੀ ਪਾਣੀ ਦੀ ਸੇਵਾ ਲੱਗਦੀ ਆ, ਹਰੇਕ ਸਾਲ ਲਾਈਦੀ ਆਪਾਂ ਸੇਵਾ। ਬਾਕੀ ਉੱਥੇ ਦਾ ਆਪਾਂ ਸ਼ੂਟ ਕਰਾਂਗੇ ਅੱਜ, ਜਿੰਨਾ ਵੀ ਬਲੌਗ ਦਾ ਹੋਊਗਾ ਸਾਰਾ ਕੁਝ ਤੁਹਾਨੂੰ ਦਿਖਾ ਲਾਂਗੇ। ਤੇ ਮੇਰੇ ਨਾਲ ਇੱਦਾਂ ਹੀ ਬਣੇ ਰਹੋ। ਆਪਾਂ ਹੁਣ ਤੁਹਾਨੂੰ ਜਾ ਕੇ ਉੱਥੇ ਮਿਲਦੇ ਹਾਂ। ਲਓ ਜੀ, ਕੀਰਤਨ ਦਰਬਾਰ ਦੀ ਤਿਆਰੀ ਆ, ਮੁੰਡੇ ਤੁਰ ਪਏ ਸਾਰੇ ਜਣੇ ਕੀਰਤਨ ਦਰਬਾਰ ਨੂੰ, Hoshiarpur ਦਾ ਮਹਾਨ ਕੀਰਤਨ ਦਰਬਾਰ। ਸਾਡਾ ਭਰਾ ਬੰਟੀ ਬੈਂਸ ਪਹੁੰਚ ਗਿਆ ਕੀਰਤਨ ਦਰਬਾਰ ਤੇ।
ਸੰਗਤ ਜੀ, ਧੰਨਵਾਦ ਹੈ ਸਕੂਲ ਦੇ ਵਿਦਿਆਰਥੀਆਂ ਦਾ।
ਬੰਟੀ ਬੈਂਸ ਭਰਾ ਸਾਡਾ। ਕੀਰਤਨ ਦਰਬਾਰ ਤੇ ਪਹੁੰਚ ਗਏ ਆਪਾਂ। ਬਾਕੀ ਤੁਹਾਨੂੰ ਉੱਥੇ ਸੇਵਾ ਮਿਲ ਜਾਣੀ, ਸੇਵਾ ਤੋਂ ਬਾਅਦ ਆਪਾਂ ਮਿਲਾਂਗੇ ਤੁਹਾਨੂੰ। ਨਹੀਂ ਨਹੀਂ ਬਾਈ।
ਭਾਜੀ ਪ੍ਰੈਜ਼ੀਡੈਂਸੀ।
ਸੇਵਾ ਮਿਲ ਗਈ ਹੈ ਜੀ ਛਬੀਲ ਦੀ। ਬਾਕੀ ਤੁਰ ਪਏ ਮੁੰਡੇ ਹੁਣ। ਆ ਬੰਟੀ ਬੈਂਸ ਆ ਸਾਡਾ ਭਰਾ। ਬੰਟੀ, ਆਪਣਾ ਮੂੰਹ ਦਿਖਾ ਓਏ ਮਾੜਾ ਜਿਹਾ। ਹਾਂ, ਇਹ ਸਾਡਾ ਮੁੱਖ ਸੇਵਾਦਾਰ ਆ ਬੰਟੀ ਬੈਂਸ। ਸਾਡਾ ਆ ਗਿਆ ਬੰਟੀ ਭਰਾ ਸਾਡਾ ਸੇਵਾਦਾਰ, ਮੁੱਖ ਸੇਵਾਦਾਰ।
ਬੱਸ ਤਾਂ ਅੰਦਰ ਹੀ ਆ ਗਿਆ, ਮੈਨੂੰ ਤਾਂ ਮਿਲੀ ਜਾਵੇ। ਆਰਾਮ ਤਾਂ ਆਂਦੇ, ਬੱਸ ਤਾਂ ਅੰਦਰ ਹੀ ਮਿਲੀ ਜਾਵੇ।
ਮੈਂ ਆਰਾਮ ਤਾਂ ਦੇ ਮੁੰਡਿਆਂ ਨੂੰ।
ਹਾਂ ਬਈ, ਪੀਓ ਖੁੱਲੇ, ਤੁਸੀਂ ਘੁੰਮੋ ਜਾ ਕੇ।
ਬੰਟੀ ਪਤਾ ਨਹੀਂ ਕੀ ਲੈ ਗਿਆ ਸਾਡੇ ਲਈ।
ਠੰਡੀ ਨਹੀਂ ਪਾਣੀ,
ਕਹਿੰਦਾ
ਠੰਡੀ ਲਿਆ ਮੋੜ ਕੇ ਠੰਡੀ।
ਕਹਿੰਦਾ ਵੀ ਇਹਦਾ ਸਰੂਰ ਬਹੁਤ ਆ।
ਅੱਗੇ ਪਸੀਨੇ ਪਸੀਨੇ ਹੋ ਜਾ।
ਬੰਟੀ, ਮੂੰਹ ਦਿਖਾ ਦੇ ਆਪਣਾ ਮਾੜਾ ਜਿਹਾ।
ਮੂੰਹ ਦੇ ਲਾ ਉਹਦਾ।
ਆ ਸਾਡਾ ਭਰਾ ਆ ਬੰਟੀ ਆ ਜੀ। ਬਾਕੀ ਤੁਸੀਂ ਦੇਖ ਸਕਦੇ ਆ ਵੀ ਰੱਛ ਪੈਣ ਲੱਗ ਪਿਆ ਆ ਕੀਰਤਨ ਦਰਬਾਰ ਦਾ। ਬਾਕੀ ਹੌਲੀ ਹੌਲੀ ਸੰਗਤ ਆਉਣ ਲੱਗ ਪਈ ਆ ਹੁਣ। ਬਾਕੀ ਰੱਛ ਤਾਂ ਪੈਣ ਲੱਗ ਪਿਆ ਇੱਥੇ, ਦੇਖ ਸਕਦੇ ਆ ਤੁਸੀਂ ਵੀ ਰੱਛ ਪੈ ਰਿਹਾ ਹੌਲੀ ਹੌਲੀ। ਸੰਗਤ ਆਉਣ ਲੱਗ ਪਈ ਆ ਹੁਣ, ਰੱਛ ਹੌਲੀ ਹੌਲੀ ਪੈਣ ਲੱਗ ਪਿਆ ਆ। ਬਾਕੀ ਆ ਸਾਡਾ ਭਰਾ ਆ ਬੰਟੀ, ਮੁੱਖ ਸੇਵਾਦਾਰ। ਬੰਟੀ ਆ ਸਾਡਾ ਭਰਾ, ਮੁੱਖ ਸੇਵਾਦਾਰ ਆ, ਭਾਂਡਿਆਂ ਦੀ ਸੇਵਾ ਤੇ ਲੱਗਾ ਅੱਜ।
ਇਹ ਧੱਕੇ ਨਾਲ ਲਿਆਂਦੀ ਟੈਂਕੀ ਨੇ ਤਾਂ ਲਾਗਾ ਨਹੀਂ ਇਹਦੀ ਟੈਂਕੀ ਹਨਾ, ਧੱਕੇ ਨਾਲ ਲਿਆਂਦੀ ਏ।
ਆ ਬੰਟੀ ਲੱਗਾ ਜੀ, ਗੇਮ ਖੇਡਦਾ ਪਿਆ ਸਾਡਾ।